ਹਾਂਜੀ ਕਿਵੇਂ ਹੋ ਤੁਸੀਂ ਸਾਰੇ ਹੋ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਮੈਂ ਵੀ ਠੀਕ ਆ ਜੀ ਅੱਜ ਵੀਡੀਓ ਬਹੁਤ ਵਧੀਆ ਜਿਨ੍ਹਾਂ ਦੇ ਚਿਹਰੇ ਤੇ ਟੈਨ ਆ ਗਏ ਕਿਉਂਕਿ ਗਰਮੀ ਹੈ ਹੈਨਾ ਗਰਮੀ ਦੇ ਮੌਸਮ ਵਿੱਚ ਜਦ ਵੀ ਆਪਾਂ ਬਾਹਰ ਕਿਤੇ ਆਨੇ ਚਿਹਰੇ ਤੇ ਟੈਨ ਜੀ ਹੋ ਜਾਂਦੀ ਹੈ ਤੇ ਉਹਨੂੰ ਠੀਕ ਕਿੱਦਾਂ ਕਰਨਾ ਹੈ ਜਾਰ ਕਿਸੇ ਦਾ ਰੰਗ ਸਾਵਲਾ ਹੈ ਉਹ ਆਪਣੇ ਰੰਗ ਨੂੰ ਸਾਫ਼ ਕਰਨਾ ਚਾਹੁੰਦੇ ਨੇ ਰੰਗਤ ਨੂੰ ਨਿਖਾਰਨਾ ਚਾਹੁੰਦੇ ਨੇ ਤੇ ਇਹ ਬੜਾ ਫੇਸ਼ੀਅਲ ਜਿਹੜਾ ਤੁਸੀਂ ਕਰਨਾ ਸਟਾਰਟ ਕਰ ਦੋ ਜਿਨ੍ਹਾਂ ਦਾ ਸਾਵਲਾ ਰੰਗ ਹੈ ਗੋਰਾ ਹੋਣਾ ਸ਼ੁਰੂ ਹੋ ਜੂਵੇਗਾ ਜਿਹੜੇ ਕਿ ਚੀਜ਼ਾਂ ਮਿਕਸ ਕਰ ਲਈਆਂ ਤੇ ਟਮਾਟਰ ਲੈਣਾ ਹੈ ਆਪਾਂ ਤੇ ਦੁੱਧ ਟਮਾਟਰ ਦਾ ਫੇਸ਼ੀਅਲ ਹੈ ਬਹੁਤ ਵਧੀਆ ਹੈ ਤੁਸੀਂ ਜਦੋਂ ਡੇਲੀ ਕਰੋਗੇ ਤੁਹਾਡਾ ਜਿਹੜਾ ਸਾਵਲਾਪਨ ਹੈ ਉਹ ਗਾਇਬ ਹੋ ਜਾਵੇਗਾ ਰੰਗ ਸਾਫ਼ ਹੋ ਜਾਵੇਗਾ ਜਿਨ੍ਹਾਂ ਦੇ ਟੈਨ ਦੀ ਪ੍ਰੋਬਲਮ ਹੈ ਉਹ ਖਤਮ ਹੋ ਜਾਵੇਗੀ ਜਿਨ੍ਹਾਂ ਦੇ ਮਤਲਬ ਕਿ ਧੁੱਪ ਦੇ ਕਾਰਨ ਕਾਫੀ ਪ੍ਰੋਬਲਮ ਹੋ ਜਾਂਦੀ ਚਿਹਰੇ ਤੇ ਉਹ ਸਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ ਚਲੋ ਜੀ ਪਹਿਲਾਂ ਤੁਹਾਨੂੰ ਦੱਸ ਕਿਹੜੀਆਂ ਚੀਜ਼ਾਂ ਨੇ ਜਿਹਦੇ ਨਾਲ ਆਪਾਂ ਫੇਸ ਪੈਕ ਤਿਆਰ ਕਰਨਾ ਹੈ ਜਿਹੜੇ ਚੈਨਲ ਤੇ ਨਵੇਂ ਆਏ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਨੂੰ ਜਰੂਰ ਪੈਸ ਕਰਿਓ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਤੱਕ ਪਹਿਲਾਂ ਮਿਲੇਗੀ ਹੋਰ ਵੀ ਬਹੁਤ ਸਾਰੀ ਜਾਣਕਾਰੀ ਦੇਣੀ ਹੈ ਅੱਗੇ ਵੀਡੀਓ 'ਚ ਦਵਾਂਗੇ ਚਲੋ ਜੀ ਪਹਿਲਾਂ ਦੇਖੋ ਤੁਸੀਂ ਹਾਂਜੀ ਇਸ ਫੇਸ਼ਲ ਕਰੀਮ ਨੂੰ ਤਿਆਰ ਕਰਨ ਲਈ ਆਪਾਂ ਕੀ ਲੈਣਾ ਹੈ ਪਹਿਲਾਂ ਲੈ ਆਪਾਂ ਮਿਲਕ ਜਾਨਕੀ ਦੁੱਧ ਲੈ ਆ ਕੱਚਾ ਦੁੱਧ ਕੱਚਾ ਦੁੱਧ ਜਿਹੜਾ ਹੁੰਦਾ ਹੈ ਨਾ ਗਰਮੀ ਵਿੱਚ ਬਹੁਤ ਵਧੀਆ ਹੁੰਦਾ ਸੀ ਕਿੰਨੇ ਤੇ ਫਿਰ ਆਪਾਂ ਲੈਣਾ ਹੈ ਦੇ ਵਿੱਚ ਚਾਵਲਾਂ ਦਾ ਆਟਾ ਇਹ ਤੁਹਾਡਾ ਸਾਵਲਾ ਰੰਗ ਜਿਹੜਾ ਹੁੰਦਾ ਹੈ ਨਾ ਜਿਨ੍ਹਾਂ ਦਾ ਟੈਨ ਹੋ ਗਈ ਹੁੰਦੀ ਹੈ ਧੁੱਪ ਦੇ ਨਾਲ ਹੈ ਨਾ ਜਿਨ੍ਹਾਂ ਦਾ ਰੰਗ ਸਾਵਲਾ ਹੁੰਦਾ ਕਣਕ ਪਿੰਨਾ ਹੁੰਦਾ ਉਹਨਾਂ ਨੂੰ ਵੀ ਸ਼ੌਂਕ ਹੁੰਦਾ ਸਾਡਾ ਰੰਗ ਸਾਫ਼ ਹੋਵੇ ਹੈ ਨਾ ਇਹ ਉਹਨੂੰ ਬਹੁਤ ਸਾਫ਼ ਕਰਨ ਵਿੱਚ ਕਾਰਗਿਲ ਹੈ ਫੇਰ ਤੁਸੀਂ ਲੈਣਾ ਹੈ ਇਹ ਵਿੱਚ ਮੁਲਤਾਨੀ ਮਿੱਟੀ ਮੁਲਤਾਨੀ ਮਿੱਟੀ ਸਾਡੇ ਦਾਗ ਤਾਂ ਬੈਰ ਨੂੰ ਠੀਕ ਕਰਦੀ ਹੈ ਜਿਨ੍ਹਾਂ ਦੇ ਪਿੰਪਲ ਦੀ ਪ੍ਰੋਬਲਮ ਹੈ ਜਾਂ ਫਿਜ਼ੀਆਂ ਦੀ ਪ੍ਰੋਬਲਮ ਹੈ ਉਹ ਤੁਹਾਡੀ ਜਿਹੜੀ ਹੈ ਨਾ ਉਹਨੂੰ ਠੀਕ ਕਰਦੀ ਹੈ ਜਿਨ੍ਹਾਂ ਦੇ ਓਪਨ ਪੋਰਸ ਨੇ ਜਾਂ ਜਿਹੜੇ ਗੱਡੇ ਚ ਪੈ ਜਾਂਦੇ ਨੇ ਕਈ ਵਾਰ ਚਿਹਰੇ ਤੇ ਗੱਲਾਂ ਤੇ ਛੋਟੇ ਛੋਟੇ ਗੱਡੇ ਪੈ ਜਾਂਦੇ ਨੇ ਇਹ ਉਹਨਾਂ ਨੂੰ ਠੀਕ ਕਰਦਾ ਹੈ ਠੀਕ ਹੈ ਤੇ ਇਹ ਬਣ ਕੇ ਸਾਡੀ ਕਰੀਮ ਰੈਡੀ ਹੋ ਗਈ ਹੁਣ ਤੁਸੀਂ ਸੋਚਦੇ ਹੋ ਹੋਣੇ ਇਹ ਤੇ ਟਮਾਟਰ ਕੀ ਟਮਾਟਰ ਤਾਂ ਪਾਇਆ ਨਹੀਂ ਟਮਾਟਰ ਦਾ ਆਪਾਂ ਕਦੋਂ ਇਸਤੇਮਾਲ ਕਰਨਾ ਹੈ ਉਹ ਵੀ ਤੁਹਾਡੇ ਅੱਗੇ ਵੀਡੀਓ ਚ ਸ਼ੇਅਰ ਕਰਦੀ ਹੈ ਟਮਾਟਰ ਲਈ ਐਡਾ ਟੁਕੜਾ ਇਹ ਪਹਿਲਾਂ ਤੁਸੀਂ ਇਸ ਕਰੀਮ ਨੂੰ ਦੇਖੋ ਤੇ ਚਲੋ ਜੀ ਆਪਾਂ ਕਰਦੇ ਹਾਂ ਫੇਸ਼ੀਅਲ ਕਿੰਨੇ ਸੌਖੇ ਤਰੀਕੇ ਨਾਲ ਇਹ ਬਣ ਕੇ ਤਿਆਰ ਹੋ ਗਿਆ ਫੇਸਪੈਕ ਸਿਰਫ ਤਿੰਨ ਚੀਜ਼ਾਂ ਪਾਣੀਆਂ ਨੇ ਟਮਾਟਰ ਦਾ ਕੀ ਕੰਮ ਹੈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਪਹਿਲਾਂ ਤੁਹਾਨੂੰ ਦੱਸ ਦਈਏ ਤੁਸੀਂ ਜਦੋਂ ਇਹ ਲਗਾਣਾ ਹੈ ਤੁਹਾਡਾ ਫੇਸ ਸਾਫ਼ ਹੋਣਾ ਚਾਹੀਦਾ ਕੋਈ ਵੀ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ ਠੀਕ ਹੈ ਇਹ ਤੁਹਾਡੇ ਰੰਗ ਨੂੰ ਸਾਫ਼ ਕਰਨ ਵਿੱਚ ਬਹੁਤ ਕਾਰਗਰ ਹੈ ਤਿੰਨੋਂ ਚੀਜ਼ਾਂ ਠੀਕ ਹੈ ਚੌਥੀ ਚੀਜ਼ ਜਿਹੜੀ ਹੈ ਉਹ ਵੀ ਤੇ ਇਹ ਤਿੰਨੋਂ ਚੀਜ਼ਾਂ ਤੁਹਾਡਾ ਜਿਹੜਾ ਕਲਰ ਹੈ ਡਾਰਕ ਹੋਣਾ ਸ਼ੁਰੂ ਹੋ ਗਿਆ ਧੁੱਪ ਨਾਲ ਜਾਂ ਤੁਹਾਡਾ ਪੱਕਾ ਰੰਗ ਹੋ ਗਿਆ ਸਾੜਾ ਰੰਗ ਹੋ ਗਿਆ ਜਾਂ ਪੈਚ ਬਣਨੇ ਸ਼ੁਰੂ ਹੋ ਗਏ ਨੇ ਕਈ ਵਾਰ ਹੁੰਦਾ ਹੈ ਤੇ ਪੈਚ ਜੇ ਬਣਨੇ ਸ਼ੁਰੂ ਹੋ ਜਾਂਦੇ ਨੇ ਮੁਲਾਜ਼ਮਾ ਦੀ ਪ੍ਰੋਬਲਮ ਹੋਣੀ ਸ਼ੁਰੂ ਹੋ ਜਾਂਦੀ ਹੈ ਇਹ ਤੁਹਾਡੀ ਉਹ ਪ੍ਰੋਬਲਮ ਨੂੰ ਠੀਕ ਕਰੇਗਾ ਅਗਰ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਇਸਤੇਮਾਲ ਕਰਦੇ ਹੋ ਠੀਕ ਹੈ ਪਹਿਲਾਂ ਤੁਸੀਂ ਇਸ ਤਰੀਕੇ ਨਾਲ ਦੇਖੋ ਥਿੰਕ ਜੀ ਕਰੀਮ ਹੈ ਜਿਆਦਾ ਮਤਲਬ ਕਿ ਪਤਲੀ ਨਹੀਂ ਮਰਾਨੀ ਆਪਾਂ ਥੋੜੀ ਜੀ ਥਿੰਕ ਰੱਖਣੀ ਹੈ ਤੁਸੀਂ ਚਾਹੋ ਤਾਂ ਹੱਥ ਦੀ ਮਦਦ ਨਾਲ ਚਾਹੇ ਤੁਸੀਂ ਬਰਸ਼ ਦੀ ਮਦਦ ਨਾਲ ਤੁਸੀਂ ਕੀ ਕਰਨਾ ਹੈ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਪਹਿਲਾਂ ਲਗਾਉਣੀ ਹੈ ਠੀਕ ਹੈ ਆ ਦੇਖੋ ਇਹਨੂੰ ਆਪਣੇ ਪੂਰੇ ਚਿਹਰੇ ਤੇ ਅਪਲਾਈ ਕਰ ਲੈਣਾ ਹੈ ਠੀਕ ਹੈ ਇਹ ਜਿਆਦਾ ਮਤਲਬ ਕਿ ਪਤਲੀ ਨਹੀਂ ਹੈਗੀ ਥੋੜੀ ਥਿੰਕ ਹੀ ਰੱਖਣੀ ਹੈ ਠੀਕ ਹੈ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਇਹਨੂੰ ਅਪਲਾਈ ਕਰ ਲਓ ਮਲਤਾਨੀ ਮਿੱਟੀ ਹੁੰਦੀ ਹੈ ਨਾ ਜਿਹੜੀ ਬਹੁਤ ਵਧੀਆ ਹੁੰਦੀ ਹੈ ਤੁਹਾਨੂੰ ਕੋਈ ਵੀ ਬਿਊਟੀ ਪਾਰਲਰ ਵਾਲੇ ਸੀਕਰਟ ਰਾਜ਼ ਨਹੀਂ ਦੱਸਣਗੇ ਕਿ ਜਿਹੜੀ ਮਲਤਾਨੀ ਮਿੱਟੀ ਹੁੰਦੀ ਹੈ ਸਾਡੀ ਸਕਿਨ ਲਈ ਕਿੰਨੀ ਵਧੀਆ ਹੁੰਦੀ ਹੈ ਤੁਸੀਂ ਚਾਹੋ ਤਾਂ ਥੋੜਾ ਪਤਲਾ ਵੀ ਕਰ ਸਕਦੇ ਹੋ ਅਗਰ ਲਗਾਉਣ 'ਚ ਕੋਈ ਦਿੱਕਤ ਆਵੇ ਠੀਕ ਹੈ ਤੇ ਮਲਤਾਨੀ ਮਿੱਟੀ ਜਿਹੜੀ ਹੁੰਦੀ ਹੈ ਮਹਾਰਾਜੇ ਜਿਹੜੇ ਪਹਿਲੇ ਰਾਜੇ ਮਹਾਰਾਜੇ ਰਾਣੀਆਂ ਹੁੰਦੀਆਂ ਸੀ ਨਾ ਉਹ ਮਲਤਾਨੀ ਮਿੱਟੀ ਦੇ ਨਾਲ ਹੀ ਆਪਣੇ ਪੂਰੇ ਸਰੀਰ ਨੂੰ ਸਾਫ਼ ਕਰਦੀਆਂ ਸੀ ਵੱਡੇ ਵੱਡੇ ਕਹਿੰਦੇ ਨੇ ਮਤਲਬ ਕੀ ਬਣਾਏ ਹੁੰਦੇ ਸੀਗੇ ਉਹਨਾਂ ਨੇ ਜਿਵੇਂ ਨਹਾਉਣ ਵਾਲੇ ਹੁਣ ਤਾਂ ਬਣੇ ਹੋਏ ਨੇ ਵਾਸ਼ਰੂਮਾਂ 'ਚ ਉਦੋਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਬਣਾਏ ਹੁੰਦੇ ਸੀ ਉਹਦੇ ਵਿੱਚ ਮਲਤਾਨੀ ਮਿੱਟੀ ਰਾਤ ਪਰ ਭੇਕੇ ਰੱਖ ਦੇਣੀ ਪੂਰੀ ਬੋਡੀ ਤੇ ਲੇਪ ਕਰਦੀਆਂ ਸੀਗੀਆਂ ਆਪਣੇ ਚਿਹਰੇ ਨੂੰ ਨਖਾਰਦੀਆਂ ਸੀਗੀਆਂ ਤੇ ਮਲਤਾਨੀ ਮਿੱਟੀ ਨਾਲ ਦੁੱਗਣਾ ਰੂਪ ਜਿਹੜਾ ਸੀ ਉਹਨਾਂ ਦਾ ਆਂਦਾ ਸੀਗਾ ਮਲਦਾਨੀ ਮਿੱਟੀ ਇੱਕ ਐਸੀ ਮਿੱਟੀ ਹੈ ਕਿ ਜਿਹੜੀ ਸਾਡੀ ਸਕਿਨ ਨੂੰ ਫੇਅਰ ਕਰਦੀ ਹੈ ਸਕਿਨ ਦੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਨਾ ਉਹਨੂੰ ਠੀਕ ਕਰਨ ਵਿੱਚ ਬਹੁਤ کارਗਰ ਹੁੰਦੀ ਹੈ ਤੇ ਜਿਹੜਾ ਹੁੰਦਾ ਸਾਡਾ ਚਾਵਲਾਂ ਦਾ ਆਟਾ ਇਹ ਸਾਡੀ ਸਕਿਨ ਨੂੰ ਪਾਲਿਸ਼ ਕਰਦਾ ਹੈ ਸਾਡੀ ਸਕਿਨ ਨੂੰ ਨਾ ਇੱਕਦਮ ਸਕਰਬ ਵੀ ਕਰ ਦਿੰਦਾ ਹੈ ਉਹ ਪਾਲਿਸ਼ ਵੀ ਕਰ ਦਿੰਦਾ ਠੀਕ ਹੈ ਇਸ ਤਰੀਕੇ ਨਾਲ ਤੁਸੀਂ ਜਿਹੇ ਤੇ ਲਗਾ ਲੈਣੀ ਹੈ ਅਗਰ ਤੁਹਾਨੂੰ ਥੋੜਾ ਥਿੰਕ ਲੱਗੇ ਤਾਂ ਮੈਂ ਕਹਿ ਰਹੀ ਹਾਂ ਕਿ ਤੁਸੀਂ ਪਤਲਾ ਕਰ ਸਕਦੇ ਹੋ ਠੀਕ ਹੈ ਆ ਦੇਖੋ ਇਸ ਤਰੀਕੇ ਨਾਲ ਇਹਨੂੰ ਲਗਾ ਕੇ ਨਾ ਰੱਖਣਾ ਹੈ ਥਿੰਕ ਰੱਖੋਗੇ ਤੇ ਸਭ ਤੋਂ ਵਧੀਆ ਮੈਂ ਤੁਹਾਨੂੰ ਦੱਸਦੀ ਆ ਕਿਉਂ ਇਹਦਾ ਅੱਗੇ ਤੁਹਾਨੂੰ ਦੱਸਦੀ ਆ ਸਾਰਾ ਰਿਜ਼ਲਟ ਠੀਕ ਹੈ ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ ਲਗਾ ਲੈਣਾ ਠੀਕ ਹੈ ਲਗਾ ਕੇ ਇਹਨੂੰ ਸੁੱਕਣ ਦੇਣਾ ਤੁਸੀਂ ਫੇਸ ਤੇ ਉਹਨਾਂ ਚਿਰ ਲਗਾ ਕੇ ਰੱਖਣਾ ਜਿੰਨਾ ਚਿਰ ਇਹ ਸੁੱਕ ਨਹੀਂ ਜਾਂਦਾ ਠੀਕ ਹੈ ਇਹ ਸੁੱਕ ਨਹੀਂ ਜਾਂਦਾ ਥੋੜਾ ਥਿੰਕ ਜਾ ਲੱਗ ਰਿਹਾ ਹੈ ਪਰ ਥੋੜਾ ਜਿਹਾ ਮੀਨੋ ਥਿੰਕ ਹੀ ਵਧੀਆ ਲੱਗਦਾ ਹੈ ਤੁਸੀਂ ਥੋੜਾ ਪਤਲਾ ਕਰਨਾ ਚਾਹੁੰਦੇ ਹੋ ਤਾਂ ਘਰ ਵੀ ਸਕਦੇ ਹੋ ਠੀਕ ਹੈ ਹੱਥ ਨਾਲ ਲਾਣਾ ਚਾਹੁੰਦੇ ਹੋ ਤੇ ਬੇਸ਼ੱਕ ਤੁਸੀਂ ਹੱਥ ਨਾਲ ਵੀ ਲਾ ਸਕਦੇ ਹੋ ਤੇ ਇਹ ਤੁਸੀਂ ਇਸ ਤਰੀਕੇ ਨਾਲ ਲਗਾ ਲਿਆ ਠੀਕ ਹੈ ਇਹਨੂੰ ਇਸ ਤਰੀਕੇ ਨਾਲ ਲਗਾ ਕੇ 10-15 ਮਿੰਟ ਇਹਨੂੰ ਸੁੱਕਣ ਦਿਓ ਜਿੰਨਾ ਚਿਰ ਸੁੱਕਦਾ ਨੀਨਾ ਤੇ ਉਹਨਾਂ ਚਿਰ ਆਪਾਂ ਕੀ ਕਰਨਾ ਹੈ ਅੱਗੇ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀਡੀਓ ਤੁਸੀਂ ਪੂਰੀ ਦੇਖਣਾ ਮੈਂ ਸਕਾ ਕੇ ਫਿਰ ਮਿਲਦੀ ਹਾਂ ਤੁਹਾਨੂੰ 10 ਮਿੰਟ ਹੋ ਗਏ ਨੇ ਸੁੱਕ ਚੁੱਕਾ ਏ ਤੁਸੀਂ ਕੀ ਕਰਨਾ ਹੈ ਹੁਣ ਲੈਣਾ ਟਮਾਟਰ ਠੀਕ ਹੈ ਟਮਾਟਰ ਜਿਵੇਂ ਤੁਹਾਨੂੰ ਕਿਹਾ ਸੀ ਨਾ ਟਮਾਟਰ ਨਾਲ ਫੇਸ਼ਲ ਕਰੋਗੇ ਤੇ ਸਾਵਲਾ ਰੰਗ ਜਿਹੜਾ ਤੁਹਾਡਾ ਸਾਫ ਹੋਣਾ ਸ਼ੁਰੂ ਹੋ ਜਾਵੇਗਾ ਇਸ ਤਰੀਕੇ ਨਾਲ ਤੁਸੀਂ ਅੱਧਾ ਲੈਣਾ ਟਮਾਟਰ ਟਮਾਟਰ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਕਰਨੀ ਹੈਗੀ ਹੁਣ ਮ사ਜ ਤੁਸੀਂ ਯਕੀਨ ਮੰਨਿਆ ਤੁਸੀਂ ਅੱਜ ਹੀ ਕਰਕੇ ਦੇਖੇ ਤੁਹਾਨੂੰ 100% ਰਿਜ਼ਲਟ ਮਿਲਣਗੇ ਤੁਸੀਂ ਦੇਖਿਆ ਸੀ ਕਰਕੇ ਕਿ ਤੁਸੀਂ ਕਹਿਣਾ ਵਾਕਈ ਸਾਡੇ ਸਕਿਨ ਦਾ ਜਿਹੜਾ ਕਲਰ ਇੰਨਾ ਵਧੀਆ ਸਾਫ਼ ਨਜ਼ਰ ਹੋਣ ਲੱਗ ਗਿਆ ਗਰਦਨ ਤੇ ਵੀ ਲਾ ਸਕਦੇ ਹੋ ਠੀਕ ਹੈ ਔਰ ਹੱਥਾਂ ਪੈਰਾਂ ਤੇ ਜਿੱਦਾਂ ਮਰਜ਼ੀ ਤੁਸੀਂ ਇਹ ਅਪਲਾਈ ਕਰਕੇ ਇਸ ਤਰੀਕੇ ਨਾਲ ਤੁਸੀਂ ਇਹਦੀ ਮ사ਜ ਕਰ ਸਕਦੇ ਹੋ ਬਹੁਤ ਹੀ ਕੰਮ ਦਾ ਇਹ ਵਲਾ ਤੁਹਾਨੂੰ ਫੇਸ਼ੀਅਲ ਦੱਸਿਆ ਬਹੁਤ ਹੀ ਵਧੀਆ ਤੁਸੀਂ ਦੇਖਿਓ ਕਰਕੇ ਤੁਸੀਂ ਹੈਰਾਨ ਹੋਵੋਗੇ ਕਿ ਵਾਕਈ ਬਹੁਤ ਹੀ ਵਧੀਆ ਫੇਸ਼ੀਅਲ ਹੈ ਕਿ ਜਿਹੜਾ ਸਾਡੇ ਰੰਗ ਨੂੰ ਇੰਨਾ ਨਖਾਰ ਦਿੰਦਾ ਠੀਕ ਹੈ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਇਹਦੀ ਮ사ਜ ਕਰਨੀ ਹੈ ਅਗਰ ਤੁਹਾਨੂੰ ਲੱਗੇ ਵੀ ਥੋੜਾ ਥਿੰਕ ਥਿੰਕ ਹੈ ਤੁਸੀਂ ਕਿੱਲਾ ਵੀ ਕਰ ਸਕਦੇ ਹੋ ਦੁੱਧ ਨਾਲ ਕਰ ਲਓ ਚਾਹੇ ਗੁਲਾਬ ਜਲ ਨਾਲ ਕਰ ਲਓ ਪਾਣੀ ਨਾਲ ਵੀ ਕਰ ਸਕਦੇ ਹੋ ਤੇ ਤੁਸੀਂ ਇਸ ਤਰੀਕੇ ਨਾਲ 10 ਮਿੰਟ ਮ사ਜ ਕਰਨੀ ਹੈ ਠੀਕ ਹੈ 10 ਮਿੰਟ ਫੇਸ ਪੈਕ ਲਗਾ ਕੇ ਰੱਖਣਾ ਹੈ 10 ਮਿੰਟ ਫਿਰ ਤੁਸੀਂ ਇਹਦੀ ਮ사ਜ ਕਰਨੀ ਹੈ ਉਸ ਤੋਂ ਬਾਅਦ ਤੁਸੀਂ ਸਿੰਪਲ ਪਾਣੀ ਦੇ ਨਾਲ ਜਿਹੜੀ ਫੇਸ ਨੂੰ ਕਰਨਾ ਹੈ ਨਾ ਵੋਸ਼ ਤੁਹਾਡਾ ਰੰਗ ਜਿਹੜਾ ਹੈ ਨਾ ਲੱਗ ਹੀ ਚਮਕਾ ਮਾਰੂਗਾ ਤੁਹਾਡਾ ਤੁਸੀਂ ਦੇਖਿਓ ਤੁਸੀਂ ਨਾ ਜਦੋਂ ਵੀ ਕਰਨਾ ਨਹਾਉਣ ਤੋਂ ਪਹਿਲਾਂ ਕਰਨਾ ਤੁਸੀਂ ਕੰਨਾਂ ਤੇ ਲਗਾ ਲਓ ਆਪਣੀ ਗਰਦਨ ਤੇ ਆਪਣੇ ਬੈਕ ਹਨ ਜਿੱਥੇ-ਜਿੱਥੇ ਤੁਹਾਨੂੰ ਲੱਗਦਾ ਹੈ ਸਾਡਾ ਕਾਲਾਪਨ ਵੀ ਮਤਲਬ ਕਿ ਹਮ ਤਾਂ ਨਹੀਂ ਜਿੱਤੇ ਤੱਕ ਕੱਪੜੇ ਨਹੀਂ ਹੁੰਦੇ ਹੈਗੇ ਇੱਥੇ ਇੱਥੇ ਤੱਕ ਟੈਨ ਆਣੇ ਸ਼ੁਰੂ ਹੋ ਜਾਂਦੀ ਹੈ ਤੇ ਉਹ ਸਾਨੂੰ ਕਾਲਾ ਕਾਲਾ ਲੱਗਦਾ ਤੁਸੀਂ ਇੱਥੇ ਹੀ ਲਗਾ ਸਕਦੇ ਹੋ ਠੀਕ ਹੈ ਜਿੱਦਾਂ ਮਰਜ਼ੀ ਤੁਸੀਂ ਆਪਣੇ ਨਹਾਉਣ ਤੋਂ ਪਹਿਲਾਂ 10-20 ਮਿੰਟ ਦਾ ਇਹ ਪ੍ਰੋਸੈਸ ਹੈ ਪੂਰਾ ਕਰ ਸਕਦੇ ਹੋ ਉਸ ਤੋਂ ਬਾਅਦ ਤੁਸੀਂ ਦੇਖਿਓ ਤੁਹਾਡਾ ਕਲਰ ਜਿਹੜਾ ਦਿਨ ਭਰ ਦੀ ਨੇ ਤੁਸੀਂ ਇੱਕ ਹਫਤਾ ਜਦੋਂ ਕੀਤਾ ਨਾ ਤੁਸੀਂ ਆਪਣੇ ਆਪ ਹੀ ਕਹਿਣਾ ਵਾਕਿਆ ਹੈ ਲੱਕੀਆਂ ਹੀ ਕੋਈ ਚੀਜ਼ ਦੱਸੀ ਸੀ ਵੀ ਸਾਨੂੰ ਦੇ ਦਿੰਦੀ ਨੇ ਠੀਕ ਹੈ ਚੈਨਲ ਤੇ ਜਿਹੜੇ ਆਏ ਹੋ ਚੈਨਲ ਤੇ ਨਵੇਂ ਆਏ ਹੋ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਵੀਡੀਓ ਬាទ ਬាទ ਸ਼ੇਅਰ ਕਰਦਿਆ ਕਰੋ ਮੇਰੀਆਂ ਭੈਣਾਂ ਬਹੁਤ ਪਿਆਰ ਦਿੰਦੀਆਂ ਨੇ ਮੇਰੇ ਕੋਲ ਥੋੜਾ ਜਿਹਾ ਨਾਮ ਨੇ ਲੈਣ ਹੁੰਦਾ ਕਿਉਂਕਿ ਨਾ ਕਾਫੀ ਨਾਮ ਹੁੰਦੇ ਨੇ ਤੇ ਫਿਰ ਮੈਨੂੰ ਕਈ ਵਾਰ ਮੈਂ ਭੁੱਲ ਜਾਂਦੀ ਹਾਂ ਠੀਕ ਹੈ ਸਟਾਰਟ ਕਰਾਂਗੇ ਆਪਾਂ ਆਪਾਂ ਪਹਿਲਾ ਵੀਡੀਓ 'ਚ ਨਾ ਜਿਹੜੇ ਪਹਿਲਾ ਕਮੈਂਟ ਆਉਣ ਕਰਨਗੇ ਨਾ 4 ਚਾਹੇ 5 ਮਿੰਟ ਉਹਨਾਂ ਦੇ ਆਪਾਂ ਨਾਮ ਜਿਹੜੇ ਨੇ ਅਨਾਉਂਸ ਕਰਦਿਆਂ ਕਰਾਵਾਂਗੇ ਕਿ ਇਹ ਮੇਰੇ ਭੈਣਾ ਪਹਿਲਾਂ ਆਈਐਨਐਲ ਪਹਿਲਾਂ ਹਾਜ਼ਰੀ ਲਵਾਈ ਆ ਕੇ ਠੀਕ ਹੈ ਆਪਾਂ ਨੈਕਸਟ ਵੀਡੀਓ ਵਿੱਚ ਇਦਾਂ ਹੀ ਕਰਾਂਗੇ ਜਿਹੜੇ ਪਹਿਲੇ 5 ਕਮੈਂਟ ਹੋਣ ਕਰਨਗੇ ਨਾ ਤੇ ਉਹਨਾਂ ਦਾ ਆਪਾਂ ਨਾਮ ਜ਼ਰੂਰ ਬੋਲਾਂ ਕਰਾਂਗੇ ਵੀਡੀਓ ਵਿੱਚ ਤੇ ਤੁਹਾਡੇ ਸ਼ਹਿਰ ਦਾ ਔਰ ਪਿੰਡ ਦਾ ਨਾਮ ਵੀ ਜ਼ਰੂਰ ਆਪਾਂ ਲਵਾ ਕਰਾਂਗੇ ਠੀਕ ਹੈ ਤੇ ਆ ਦੇਖੋ ਮੇਰਾ ਨਾਮ ਬਿੰਦੂ ਹੈ ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਆ ਆ ਦੇਖੋ ਮ사ਜ ਹੋ ਗਈ ਨਾ ਦੇਖੋ ਹੁਣ ਮੈਂ ਫੇਸ ਨੂੰ ਨਾ ਵਾਸ਼ ਕਰਕੇ ਆਵਾਂਗੀ ਫਿਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੀ ਆ ਬਹੁਤ ਵਧੀਆ ਚੀਜ਼ ਹੈ ਇੱਥੇ ਸੀਰਮ ਦੱਸਦੀ ਆ ਤੁਹਾਨੂੰ ਲੋਸ਼ਨ ਮਤਲਬ ਕਿ ਆ ਦੇਖੋ ਮ사ਜ ਹੋ ਗਿਆ ਇਸ ਤਰੀਕੇ ਨਾਲ ਤੁਸੀਂ ਆਪਣੇ ਹੁਣ ਫੇਸ ਨੂੰ ਜਾ ਕੇ ਵਾਸ਼ ਕਰਕੇ ਆਉਣਾ ਫਿਰ ਤੁਸੀਂ ਦੇਖਿਓ ਕਲਰ ਤੁਹਾਡਾ ਕਿੰਨਾ ਬ੍ਰਾਈਟ ਤੇ ਕਿੰਨਾ ਚਮਕਦਾਰ ਹੋ ਗਿਆ ਹੁਣ ਆ ਦੇਖੋ ਕੀ ਹਾਲ ਹੋ ਗਿਆ ਟਮਾਟਰ ਦਾ ਬਹੁਤ ਵਧੀਆ ਮ사ਜ ਹੈ ਬਹੁਤ ਹੀ ਕੰਮ ਦੀ ਠੀਕ ਹੈ ਸਲਿਸਲ ਵੀ ਕੀਤਾ ਹੈ ਵਾਸ਼ ਤੁਸੀਂ ਦੇਖ ਸਕਦੇ ਹੋ ਕੋਈ ਵੀ ਸਾਬਣ ਕੋਈ ਵੀ ਫਾਉਂਡ ਮਤਲਬ ਕਿ ਫੇਸ ਵਾਸ਼ ਤਾਂ ਮੈਂ ਸਵਾਲ ਕੀਤਾ ਸਿੰਪਲ ਪਾਣੀ ਦੇ ਨਾਲ ਆਪਾਂ ਫੇਸ ਨੂੰ ਕਰਕੇ ਆਉਣਾ ਵਾਸ਼ ਇਦਾਂ ਦੀ ਚਮਕਾਏਗੀ ਕਿ ਜਿਹੜਾ ਚਾਨਣ ਹੈ ਨਾ ਉਹ ਵੀ ਸ਼ਰਮਾਏਗਾ ਤੁਹਾਡੀ ਖੂਬਸੂਰਤੀ ਦੇਖ ਕੇ ਇੰਨਾ ਚਮਕ ਜਾਗਾ ਚਿਹਰਾ ਤੁਹਾਡਾ ਇੰਨਾ ਗਲੋ ਆਏਗਾ ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਆਇਆ ਭਰ ਭਰ ਕੇ ਗਲੋ ਆਉਂਦਾ ਚਿਹਰੇ ਤੇ ਠੀਕ ਹੈ ਬਹੁਤ ਹੀ ਕੰਮ ਦਾ ਹੈ ਫੇਸ਼ੀਅਲ ਹੈ ਜਾਦੂਮਈ ਫੇਸ਼ੀਅਲ ਹੈ ਤੁਸੀਂ ਕਰਕੇ ਦੇਖਿਓ ਮੁਲਤਾਨੀ ਮਿੱਟੀ ਹੈਗੀ ਇਹ ਕੱਚਾ ਦੁੱਧ ਹੈ ਤੇ ਸਿਰਫ ਉਹਦੇ ਵਿੱਚ ਝਾਵਲਾਂ ਦਾ ਆਟਾ ਤੇ ਟਮਾਟਰਾਂ ਦਾ ਤੁਸੀਂ ਮ사ਜ ਕਰਨੀ ਹੈ ਸਿਰਫ 20 ਮਿੰਟ ਦਾ ਪ੍ਰੋਸੈਸ ਹੈ ਤੇ ਸਕਿਨ ਤੁਹਾਡੀ ਐਦਾਂ ਹੋ ਜਾਵੇਗੀ ਨਾ ਜਿਵੇਂ ਮੱਖਣ ਹੁੰਦਾ ਹੈ ਦੇਖੋ ਨਾਲੇ ਮਲੈਮ ਹੋ ਜਾਵੇਗੀ ਔਰ ਨਾਲੇ ਜਿਹੜਾ ਕਾਲਾਪਾਨ ਹੈ ਬਿਲਕੁਲ ਖਤਮ ਹੋ ਜਾਵੇਗਾ ਟੈਨ ਦੀ ਪ੍ਰੋਬਲਮ ਸਾਰੀ ਹੀ ਖਤਮ ਹੋ ਜਾਵੇਗੀ ਤੇ ਉਮੀਦ ਹੈ ਵੀ ਤੁਹਾਨੂੰ ਪਸੰਦ ਆਈ ਹੋਣੀ ਪਰ ਤੁਹਾਨੂੰ ਇੱਕ ਚੀਜ਼ ਹੋਰ ਦੱਸਣੀ ਆ ਮੈਂ ਤੁਹਾਡੇ ਨਾਲ ਨਾ ਇਹ ਸੀਰਮ ਲੱਗੀਆਂ ਸ਼ੇਅਰ ਕਰਨ ਵਾਸਤੇ ਧਿਆਨ ਨਾਲ ਦੇਖ ਲਓ ਇਹ ਗਲੋਇੰਗ ਸੀਰਮ ਹੈ 글로ਵ ਵਾਲਾ ਸੀਰਮ ਹੈ ਇਹ ਸੀਰਮ ਕੀ ਕੰਮ ਕਰਦਾ ਹੈ ਕਈ ਵਾਰ ਆਪਾਂ ਵਿਆਹ ਪਾਰਟੀ ਸ਼ਾਦੀ ਤੇ ਜਾਣਾ ਉਹ ਚਲੋ ਥੋੜਾ ਬਾਰੇ ਮੇਕਅਪ ਦੀ ਜ਼ਰੂਰਤ ਪੈਂਦੀ ਹੈ ਨਾ ਕਈਆਂ ਭੈਣਾਂ ਨੂੰ ਫਾਊਂਡੇਸ਼ਨ ਲਗਾਉਣਾ ਹੁੰਦਾ ਹੈ ਪਰ ਉਹਨਾਂ ਡਰਦੀਆਂ ਨੇ ਫਾਊਂਡੇਸ਼ਨ ਜਿਹੜਾ ਚਿਹਰੇ ਤੇ ਜੰਮ ਜਾਂਦਾ ਜੰਮ ਵੀ ਜਾਂਦਾ ਇਹ ਵਾਕਿਆ ਹੀ ਗੱਲ ਸਹੀ ਹੈ ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਚ ਦੇ ਦਵਾਂਗੀ ਸਿਰਫ ਤੁਹਾਨੂੰ 90 95 ਰੁਪਏ ਦੇ ਵਿੱਚ ਇਹ ਵਾਲਾ سیرਮ ਮਿਲੇਗਾ ਜਦੋਂ ਵੀ ਤੁਸੀਂ ਫਾਊਂਡੇਸ਼ਨ ਕਰੀਮ ਲਗਾਣੀ ਹੈ ਠੀਕ ਹੈ ਇਸ ਤਰੀਕੇ ਨਾਲ ਦੋ ਬੂੰਦਾਂ ਇਹਦੀਆਂ ਪਹਿਲਾਂ ਤੁਸੀਂ ਹੱਥ ਤੇ ਰੱਖ ਲੈਣੇ ਨੇ ਤੇ ਉਹਦੇ ਉੱਪਰ ਤੁਸੀਂ ਫਾਊਂਡੇਸ਼ਨ ਜਿਹੜੀ ਕਰੀਮ ਜਿਹੜੀ ਤੁਸੀਂ ਲਗਾਉਂਦੇ ਹੋ ਵਿੱਚ ਮਿਕਸ ਕਰ ਲੈਣੀ ਹੈ ਮਿਕਸ ਕਰਕੇ ਇਸ ਤਰੀਕੇ ਨਾਲ ਤੁਸੀਂ ਜਦੋਂ ਚਿਹਰੇ ਤੇ ਲਗਾਓਗੇ ਨਾ ਮੈਂ ਕਹਿੰਨੀ ਆ ਵੀ ਇੰਨੇ ਕਮਾਲ ਦਾ ਗਲੋ ਆਂਦਾ ਹੈ ਇਹਨੇ ਨੈਚੁਰਲ ਸਕਿਨ ਲੱਗਦੀ ਇੰਨੀ ਸਕਿਨ ਬ੍ਰਾਈਟ ਹੋ ਜਾਂਦੀ ਹੈ ਵੀ ਬਦਲ ਕੇ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਫਾਊਂਡੇਸ਼ਨ ਲਗਾਇਆ ਹੈ ਜਾਂ ਨਹੀਂ ਲਗਾਇਆ ਇਦਾਂ ਦੀ ਚਮਕ ਕਿੰਨੀ ਇੰਦਾ ਦਾ ਇੱਕ 글로ਅ ਆਉਂਦਾ ਕਿ ਹੋਰ ਚੀਜ਼ ਲਗਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਪੈਂਦੀ ਸਿਰਫ ਤੁਸੀਂ ਇਹ ਹੀ ਮਿਕਸ ਕਰਕੇ ਫਾਊਂਡੇਸ਼ਨ ਦੇ ਵਿੱਚ ਜਾਂ ਬੀਬੀ ਸੀ ਕਰੀਮ ਦੇ ਵਿੱਚ ਮਿਕਸ ਕਰਕੇ ਤੁਸੀਂ ਆਪਣੇ ਚਿਹਰੇ ਤੇ ਲਗਾ ਲੋਗੇ ਨਾ ਫਿਰ ਤੁਸੀਂ ਜਦੋਂ ਲਾਈਟ ਜਾਂ ਮੇਕਅਪ ਕਰੋਗੇ ਮੈਂ ਕਹਿੰਨੀ ਆ ਕਮਾਲ ਦਾ ਇੱਕ ਪਾਰਲਰ ਵਾਲੇ ਵੀ ਫੇਲ ਹੋ ਜਾਣਗੇ ਇਦਾਂ ਦਾ ਕਮਾਲ ਦਾ ਇਹ ਵਾਲਾ ਸੀਰਮ ਹੈ ਠੀਕ ਹੈ ਬਹੁਤ ਹੀ 글로ਅ ਆਪ ਇਹਦਾ ਨਾਂ ਹੀ 글로ਅ ਅਪ ਸੀਰਮ ਹੈ 글로ਅ ਦਿੰਦਾ ਹੈ ਭਰ-ਭਰ ਕੇ ਮੈਂ ਤੁਹਾਨੂੰ ਲਿੰਕ ਦੇ ਦਵਾਂਗੀ ਮੇਸ਼ਾ ਤੋਂ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ ਮੇਰੇ ਲਿੰਕ ਤੋਂ ਕਰੋਗੇ ਤਾਂ ਤੁਹਾਨੂੰ ਘੱਟ ਰੇਟ ਤੇ ਮਿਲੇਗਾ ਲਿੰਕ ਤੁਹਾਨੂੰ ਦੇ ਦੇਣੀ ਆ ਡਿਸਕ੍ਰਿਪਸ਼ਨ ਵਿੱਚ ਠੀਕ ਹੈ ਜੀ ਬਾਕੀ ਮੇਰੇ ਭੈਣਾਂ ਬਾਅਦ ਪੁੱਛਣ ਲੱਜੇ ਨੇ ਦੇਦੀ ਕੀ ਨਾਮ ਸੀ ਕੀ ਨਾਮ ਸੀਗੀ 글로ਅ ਅਪ ਸੀਰਮ ਹੈ ਲਿੰਕ ਦੇ ਦਵਾਂਗੀ ਤੁਸੀਂ ਜਾ ਕੇ ਟੱਚ ਕਰਨਾ ਲਿੰਕ ਨੂੰ ਜੇ ਤੁਹਾਡਾ ਐਡਰੈਸ ਭਰਿਆ ਹੋਇਆ ਤੇ ਤੁਹਾਡੇ ਘਰੇ ਆ ਜਾਊਗਾ ਠੀਕ ਹੈ ਕੋਈ ਇਹਨਾਂ ਖਾਸ ਮਹਿੰਗਾ ਨਹੀਂ ਹੈਗਾ ਇੱਕ ਚੀਜ਼ੀ ਮੈਂ ਕਹਿੰਦੀ ਕਾਫੀ ਟਾਈਮ ਹੋ ਗਿਆ ਮੈਨੂੰ ਇਹ ਦਿੱਤੀ ਨੂੰ ਜਦ ਵੀ ਮਾੜੀ ਜੀ ਕਰੀਮ ਲਗਾਓ ਜਾਂ ਫਾਊਂਡੇਸ਼ਨ ਜਾਂ ਬੀਬੀ ਸੀ ਕਰੀਮ ਲਗਾਨੀ ਹੋਵੇ ਵਿੱਚ ਦੋ ਬੂੰਦਾਂ ਮਿਕਸ ਕਰਕੇ ਆਪਣੇ ਇਦਾਂ ਕਰਕੇ ਲਗਾ ਲਓ ਕਮਾਲ ਦਾ 글로 ਮੈਨੂੰ ਇਹਨਾਂ ਵਧੀਆ ਚਿਹਰਾ ਹੋ ਜਾਏਗਾ ਸੋਫਟ ਹੋ ਜਾਏਗਾ ਨਾ ਜੰਮੇਗਾ ਕੁਝ ਨਾ ਕੋਈ ਤੁਹਾਨੂੰ ਕਹੇਗਾ ਕਿ ਤੁਸੀਂ ਇਹ ਚਿਹਰੇ ਤੇ ਅਲੱਗ ਜਿਹੀ ਲਗਾਇਆ ਬਹੁਤ ਹੀ ਪਿਆਰਾ 글로 ਆਉਂਦਾ ਇਦਾਂ ਕਰਕੇ ਲਗਾ ਲਓ ਸਾਰੇ ਬਸੇ ਤੇਰੇ ਤੇ ਲਗਾ ਲਓ ਮੈਨਕੀਨੀਆਂ ਪਾਰਲਰ ਵਾਲੀਆਂ ਵੀ ਤੁਹਾਨੂੰ ਪੁੱਛਣਗੇ ਕਿ ਤੁਸੀਂ ਚਿਹਰੇ ਤੇ ਕੀ ਲਗਾ ਲਿਆ ਸੀ ਤੁਹਾਨੂੰ ਕੁਝ ਦੱਸਿਆ ਨਹੀਂ ਹੈਗਾ ਹਨਾ ਇੱਕ ਕੱਲ ਮੈਂ ਕਰੀਮ ਦੱਸੀ ਸੀਗੀ ਕਰੀਮ ਬਹੁਤ ਵਧੀਆ ਹੈ ਰੈਟੀਨੋਲ ਕਰੀਮ ਟ੍ਰੈਟਿਨੋਲ ਇੱਕ ਰੈਟੀਨੋਲ ਹੁੰਦੀ ਟ੍ਰੈਟਿਨੋਲ ਕਰੀਮ ਦੱਸੀ ਹੈ ਕਈ ਭੈਣਾਂ ਵੈਸੇ ਤਾਂ ਮੈਂ ਵੀਡੀਓ ਚ ਸਾਰਾ ਕੁਝ ਦੱਸਿਆ ਹੋਇਆ ਕਈ ਭੈਣਾਂ ਨੂੰ ਚਲੋ ਸਮਝ ਨਹੀਂ ਆਉਂਦੀ ਹੈਗੀ ਕਈ ਪੁੱਛ ਪੁੱਛਦੀਆਂ ਨੇ ਕੀ ਕਿਨੂੰ ਲਗਾਣੀ ਚਾਹੀਦੀ ਕਿ ਇਹਨੂੰ ਨਹੀਂ ਲਗਾਣੀ ਚਾਹੀਦੀ ਉਹ ਮੈਂ ਵੀਡੀਓ ਅੱਜ ਫਿਰ 2 ਵਜੇ ਨਾਲ ਮੇਰੀ ਵੀਡੀਓ ਆ ਜਾਵੇਗੀ ਮੈਂ ਤੁਹਾਨੂੰ ਦਾਰਾ ਮਤਲਬ ਕਿ ਸਾਰੀ ਰਿਪੋਰਟ ਜਿਹੜੀ ਦੁਬਾਰਾ ਦੱਸਾਂਗੀ ਸਕ੍ਰੀਨ ਵਾਲੇ ਉਹ ਕਰੀਮ ਬਹੁਤ ਵਧੀਆ ਹੈ ਉਹ ਕਰੀਮ ਤੁਸੀਂ ਹਫ਼ਤੇ 'ਚ ਇੱਕ ਵਾਰ ਲਗਾਣੀ ਹੈ ਜਦੋਂ ਔਰਤਾਂ ਦੀ ਉਮਰ ਵਧਣੀ ਲੱਗਦੀ ਹੈ ਜਿਨ੍ਹਾਂ ਦੇ ਝੁਰੜੀਆਂ ਆਉਂਦੀਆਂ ਨੇ ਰਿੰਕਲ ਆਣੇ ਸ਼ੁਰੂ ਹੋ ਜਾਂਦੇ ਨੇ ਉਹ ਏਜ ਨੂੰ ਉੱਥੇ ਹੀ ਕੰਟਰੋਲ 'ਚ ਕਰ ਦਿੰਦੀ ਉੱਥੇ ਮਤਲਬ ਕਿ ਏਜ ਮੌਣੀ ਏਜ ਤਾਂ ਜਿਹੜਾ ਹੋਣੀ ਹੋਣੀ ਜਿਹੜੀ ਏਜ ਨਾਲ ਜਿਹੜੇ ਇਫੈਕਟ ਹੁੰਦੇ ਨੇ ਚਿਹਰੇ ਤੇ ਉਹਨੂੰ ਕੰਟਰੋਲ ਕਰ ਦਿੰਦੀ ਹੈ ਉੱ ਚੁਰੜੀਆਂ ਨੇ ਆਂਦੀ ਹੈਗੀ ਜਿਹੜਾ ਡਲ ਨਹੀਂ ਹੁੰਦਾ ਹੈਗਾ ਚਿਹਰੇ ਤੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ ਹੈਗਾ ਕਿੱਦਾਂ ਲਗਾਨੀ ਵੈਸੇ ਸਾਰਾ ਪ੍ਰੋਸੈਸ ਦੱਸਿਆ ਸੀਗਾ ਕੱਲ ਵੀਡੀਓ 'ਚ ਚਲੋ ਮੈਂ ਫਿਰ ਦੁਬਾਰਾ ਦੱਸ ਦਵਾਂਗੀ ਅੱਜ ਵੀਡੀਓ ਬਣਾ ਕੇ ਕਿਹਨਾਂ ਨੂੰ ਲਗਾਨੀ ਚਾਹੀਦੀ ਕਿਹਨਾਂ ਨੂੰ ਨਹੀਂ ਲਗਾਨੀ ਚਾਹੀਦੀ ਕਿੱਦਾਂ ਲਗਾਨੀ ਚਾਹੀਦੀ ਫਿਰ ਇੱਕ ਵਾਰੀ ਮੈਂ ਦੱਸ ਦਵਾਂਗੀ ਤੇ ਵੀਡੀਓ 2 ਵਜੇ ਵੀ ਤੁਸੀਂ ਜ਼ਰੂਰ ਦੇਖਣਾ ਚਲੋ ਜੀ ਫਿਰ ਮਿਲਦੇ ਹਾਂ ਜਿੱ ਨਵੀਂ ਵੀਡੀਓ ਨਾਲ ਇੰਤਜ਼ਾਰ ਕਰਨਾ ਤੇ ਮੇਰੇਆਂ ਭੈਣਾਂ ਬਹੁਤ ਪਿਆਰ ਦਿੰਦੀਆਂ ਨੇ ਇਦਾਂ ਹੀ ਪਿਆਰ ਦਿੰਦੇ ਰਹੋ ਤੁਸੀਂ ਦੇਖ ਸਕਦੇ ਹੋ ਚੇਰਾ ਕਿੰਨਾ ਗਲੋ ਕਰ ਰਿਹਾ ਹੈ ਇਦਾਂ ਇਹ ਵਾਲਾ ਪ੍ਰੋਸੈਸ ਕਰੋ ਫਿਰ ਤੁਸੀਂ ਮੈਨੂੰ ਦੱਸਿਓ ਕਿ ਵਾਕਈ ਬਹੁਤ ਵਧੀਆ ਰਿਜ਼ਲਟ ਆਇਆ ਦਾ ਫਿਰ ਮੇਰੇ ਦੋਸਤ ਜੀ ਬਾਏ ਬਾਏ